ਮੈਂ ਤੁਹਾਨੂੰ ਇੱਕ ਉਦਾਹਰਣ ਦਿੰਦਾ ਸਾਡੇ ਘਰ ਦੀ ਉਦੋਂ ਮੈਂ ਰਾਜਨੀਤੀ ਚ ਨਹੀਂ ਸੀਗਾ ਮੇਰੀ ਦਾਦੀ ਜੀ ਦੀ ਮੌਤ ਹੋ ਗਈ ਮੇਰੀ ਮਾਂ ਤੇ ਮੇਰੀ ਮਾਸੀ ਦੋਨੇ ਸਕੀਆਂ ਪਹਿਣਾ ਮੇਰੇ ਡੈਡੀ ਤੇ ਮੇਰੇ ਚਾਚਾ ਜੀ ਦੋਨੇ ਸਕੇ ਭਾਈ ਮੈਨੂੰ ਪਤਾ ਲੱਗਿਆ ਭੋਗ ਤੋਂ 2 ਦਿਨ ਪਹਿਲਾਂ ਮੈਂ ਕਲਾਕਾਰ ਦੌਰੇ ਤੇ ਵਿਚਰਦਾ ਸੀ ਪਟਿਆਲੇ ਰਹਿਣਾ ਸੀ ਮੈਨੂੰ ਪਤਾ ਲੱਗਿਆ ਮੇਰਾ ਮਾਮਾ ਜਿਹੜਾ ਉਹ ਮੇਰੇ ਚਾਚੇ ਨੂੰ ਤੇ ਮੇਰੇ ਡੈਡੀ ਨੂੰ ਸੋਨੇ ਦੇ ਕੜੇ ਪਾਊਗਾ ਰਿਵਾਜ ਹੈ ਵੀ ਸੱਸ ਮਰੀ ਤੇ ਪਰੌਣਿਆਂ ਨੂੰ ਸੋਨੇ ਦੇ ਕੜੇ ਪਾਉਣੇ ਨੇ ਮੈਂ ਵੀ ਮਾਮਾ ਜੀ ਨੂੰ ਫੋਨ ਕੀਤਾ ਮਾਮਾ ਜੀ ਰਹਿਣ ਦਿਓ ਛੱਡੋ ਪਰੇ ਖਤਮ ਕਰਦੇ ਆ ਰਿਵਾਜ ਨਾ ਪੁੱਤ ਕਹਿੰਦਾ ਕੜੇ ਤਾਂ ਬਣ ਗਏ ਇਹ ਤਾਂ ਪਾਉਂ ਮੈਂ ਤਾਂ ਚਲ ਆ ਜਿਓ ਮੈਂ ਕੋਈ ਗੱਲ ਨਹੀਂ ਫਿਰ ਉਹ ਕੀ ਕਰੀਏ ਉਹਨੇ ਕੜੇ ਪਾਤੇ ਜੀ ਜਦੋਂ ਭੋਗ ਤੇ ਧੰਨਵਾਦ ਕਰਨ ਵਾਸਤੇ ਮੈਂ ਉੱਠਿਆ ਮੈਂ ਕਿਹਾ ਜੀ ਪਹਿਲਾਂ ਕਿੱਥੇ ਹੈ ਵੀ ਜਿਹੜਾ ਰਿਵਾਜ ਨੇ ਕਈ ਤਾਂ ਆਪਾਂ ਨੂੰ ਖਤਮ ਕਰਨੇ ਪੈਣਗੇ ਮੈਂ ਕਿਹਾ ਵੀ ਜਿਹੜਾ ਸੋਨਾ ਹੈ ਉਹ ਖੁਸ਼ੀ ਦਾ ਪ੍ਰਤੀਕ ਹੈ ਖੁਸ਼ੀ ਵੇਲੇ ਪਾਇਆ ਜਾਂਦਾ ਉਹ ਜਦੋਂ ਮੇਰਾ ਮਾਮਾ ਉੱਠ ਕੇ ਇਹ ਕਹਦੇ ਮਾਈਕ 'ਚ ਵੀ ਮੈਨੂੰ ਬਹੁਤ ਖੁਸ਼ੀ ਅੱਜ ਵੀ ਮੇਰੀਆਂ ਦੋਨੇ ਭੈਣਾਂ ਦਾ ਸੱਸ ਤੋਂ ਖਿਹੜਾ ਛੁੱਟ ਗਿਆ ਉਹਨਾਂ ਦੀ ਮਾਂ ਮਰ ਗਈ ਤੁਸੀਂ ਸੋਨਾ ਪਾਈ ਜਾਂਦੇ ਉਹਨਾਂ ਨੂੰ ਦੋਨਾਂ ਨੂੰ ਤੇ ਮੈਂ ਕਿਹਾ ਜਾਂਦਾ ਇਹ ਨੰਬਰ 2 ਤੇ ਮੈਂ ਕਿਹਾ ਵੀ ਮੇਰੇ ਨਾਨਾ ਨਾਨੀ ਨੇ ਦੋ ਤੀਆਂ ਜੰਮੀਆਂ ਅੱਜ ਤੋਂ ਕੋਈ 40 45 47 ਸਾਲ ਪਹਿਲਾਂ ਦੋ ਤੀਆਂ ਜੰਮੇ ਉਹਦੇ ਨਾਨਾ ਨਾਨੀ ਵੀ ਦੁਨੀਆ ਤੋਂ ਚਲੇ ਗਏ ਉਮਰਾ ਪੋਕ ਕੇ ਪਰ ਉਹਨਾਂ ਦੋਨੇ ਤੀਆਂ ਦੀਆਂ ਕਿਸ਼ਤਾਂ ਮੇਰਾ ਮਾਮਾ ਅੱਜ ਤੱਕ ਭਰੀ ਜਾਂਦਾ ਹੈ ਠੀਕ ਹੈ ਜੀ ਪਹਿਲੀ ਕੁੜੀ ਦਾ ਜਾਪ ਆ ਗਿਆ ਜੀ ਆ ਜੌਂ ਜੇ ਟੰਗਣ ਵਾਲਾ ਆ ਗਿਆ ਕੋਈ ਆ દિਵਾਲੀ ਆ ਗਈ ਜੀ ਆ ਪਤਾ ਨਹੀਂ ਕਿਹੜਾ ਆ ਗਿਆ ਜੀ ਕੀ ਆ ਗਿਆ ਜੀ ਹਰ ਵਾਰੀ ਪੈਸੇ ਨਾਨਕੇ ਵਾਲੇ ਪਾਸਿਓਂ ਮੈਂ ਕਿਹਾ ਵੀ ਫੇਰੇ ਆਪ ਦੇ ਕਰੇ ਕਉਂ ਜੰਮਣ ਦੇਊਗਾ ਵੀ ਪੋਤੀ ਇਹ ਕਹੂਗਾ ਪਹਿਲਾਂ ਵਾਲੇ ਇਹਨੇ ਕਿਸ਼ਤਾਂ ਨਹੀਂ ਪੂਰੀਆਂ ਹੋਈਆਂ ਹੋਰ ਨਹੀਂ ਜੰਮਣ ਦਿੰਦੇ ਪਾਉਣ ਮੈਂ ਕਿਹਾ ਵੀ ਲਿਆਓ ਕਰਾਂ ਕੜੇ ਦੋਨੇ ਫੜਾਓ ਚਾਚਾ ਤੇ ਡੈਡੀ ਨੂੰ ਮੈਂ ਕਿਹਾ ਹੁਣ ਸਾਰੇ ਪਿੰਡ ਸਾਹਮਣੇ ਉਹ ਵੀ ਨਹੀਂ ਮੁੱਕਰ ਸਕਦੇ ਕੜੇ ਲੈ ਲੈ ਮੈਂ ਕਿਹਾ ਸਰਪੰਚ ਨੂੰ ਫੜਾ ਤੇ ਹਾਂ ਸਰਪੰਚ ਸਾਹਿਬ ਆ ਲੋ ਇਹਨਾਂ ਨੂੰ ਵੇਚ ਕੇ ਸਕੂਲ ਚ ਕਮਰਾ ਪਾ ਦੋ ਮੇਰੀ ਦਾਦੀ ਦਾ ਨਾਮ ਲਿਖ ਦਿਓ ਉੱਤੇ ساری ਉਮਰ ਯਾਦ ਰੱਖਣਗੇ ਲੋਕ ਇਹਨਾਂ ਕੜਿਆਂ ਦਾ ਕੀ ਹੈ ਇਹਦਾ ਮਤਲਬ ਅੱਜ ਨਹੀਂ ਕੱਲ ਨੂੰ ਲਾ ਕੇ ਤਰ ਲੈਣਗੇ ਕਿਤੇ ਨਾ ਕਿਤੇ ਸੋ ਇਸ ਕਰਕੇ ਜੇ ਉਦੋਂ ਬਾਅਦ ਸਾਰੇ ਪਿੰਡ ਨੇ ਰਿਵਾਜ ਖਤਮ ਕਰਤਾ ਹੀ ਸਾਡੇ ਪਿੰਡ ਨੇ ਵੀ ਸਾਡੇ ਭਾਈ ਜੇ ਐ ਹੋ ਜੇ ਸਾਥੋਂ ਸੋਨੇ ਦੀ ਉਮੀਦ ਨਾ ਕਰਿਓ ਤੇ ਸਾਡੇ ਪਾਕੀ ਨਾ ਜਾਇਓ ਐ ਹੋ ਜੇ ਨਰਵਾਜ ਖਤਮ ਕਾਦੇ ਬਾਅਦ ਤੇ ਪੁਰਾਣੇ ਚੱਲੀ ਜਾਂਦਾ ਉਹੀ ਹੋ ਜੇ ਕੰਬਲ ਦੇਈ ਜਾਂਨੇ ਕਦੇ ਕੰਬਲ ਲਿਆ ਕਿਤੇ ਨਾ ਹੁਣ ਮਿਲਣੀ ਤੇ ਕੰਬਲ ਸਾਡੇ ਨਾ ਆਪਣਾ ਲਾਗੀ ਪਰਿਵਾਰ ਚੋਂ ਐ ਜੂਪਾ ਜੂਪੋ ਦਾ ਨਾਂ ਕਿਉਂਕਿ ਆਪਣੇ ਰਿਵਾਜ ਐ ਬਰਾਤ ਜਾਂਦੇ ਹੁੰਦੇ ਸੀ ਉਹ ਬੱਸ 'ਚ ਬਰਾ ਜਾਂਦੀ ਸੀ ਜੂਪਾ ਬੱਸ 'ਚ ਬੈਠਾ ਹੁਣ ਬੱਸ 'ਚ ਮੁੰਡੇ ਦਾ ਬਾਪੂ ਬੈਠਾ ਐ ਮੁੰਡੇ ਦਾ ਫੁੱਫੜ ਮੁੰਡੇ ਦਾ ਮਾਸੜ ਸਾਰੇ ਬੱਸ 'ਚ ਬੈਠੇ ਇਕੱਲਾ ਮੁੰਡੇ ਦੀ ਹੀ ਜਾਂਦਾ ਹੁੰਦਾ ਸੀਗਾ ਕਾਰ 'ਚ ਤਾਂ ਮੁੰਡੇ ਦਾ ਫੁੱਫੜ ਕਹਿੰਦਾ ਵੀ ਜੇ ਮਿਲਣੀ ਤੇ ਮੈਨੂੰ ਦੋ ਤੋਲਿਆਂ ਦੀ ਸ਼ਾਂਪ ਨਾ ਪਾਈ ਮੈਂ ਨੰਦ ਨਹੀਂ ਹੋਣ ਦੇਣੇ। ਮੁੰਡੇ ਦਾ ਮਾਸੜ ਕਹਿੰਦਾ ਜੇ ਮਿਲਣੀ ਤੇ ਕੜਾ ਨਾ ਪਾਇਆ ਮੇਰੇ। ਨੰਦ ਮੈਂ ਵੀ ਨਹੀਂ ਹੋਣ ਦੇਣੇ। ਮੁੰਡੇ ਦਾ ਬਾਪੂ ਕਹਿੰਦਾ ਜੇ ਮਿਲਣੀ ਤੇ ਬੋਲਟ ਮੋਟਰਸਾਈਕਲ ਦੀਆਂ ਕੁੰਜੀਆਂ ਨਾ ਧਰੀਆਂ ਉਹਨੇ ਕੰਬਲ ਤੇ। ਨੰਦ ਮੈਂ ਵੀ ਨਹੀਂ ਹੋਣ ਦੇਣੇ। ਉਹ ਜੂਪਾ ਵਿਚਾਰਾ ਤਜਰਬੇਕਾਰ ਸੀ ਪਉਣਾ ਪਿੰਡ ਦਾ ਵਿਆਹ ਸੀ ਉਹਨੇ। ਉਹ ਬੱਸ ਦੇ ਡਰਾਈਵਰ ਨੂੰ ਜਾ ਕੇ ਕਹਿੰਦਾ ਬਾਈ ਬੱਸ ਰੋਕ ਲਾ। ਤੇ ਮੈਨੂੰ ਲਾ ਦੇ ਉਹ ਕਹਿੰਦਾ ਕੀ ਹੋ ਗਿਆ ਨਾ ਬਸ ਤੂੰ ਲਾ ਦੇ ਮੈਨੂੰ ਉਹਨੇ ਬੱਸ ਰੋਕ ਲਈ ਕਹਿੰਦਾ ਲਾ ਲਾਉਣਾ ਕਿਉਂ ਦੱਸਦਾ ਦੇ ਉਤਰਨਾ ਕਿਉਂ ਕਹਿੰਦਾ ਜਿਹੜੇ ਸਾਹ ਤੇ ਬੱਸ ਚ ਗੱਲਾਂ ਚੱਲੀ ਜਾਂਦੀਆਂ ਹਨਾ ਬਰਾਤ ਸੁੱਕੀ ਨਹੀਂ ਮੁੜਦੀ ਇਹ ਮੈਨੂੰ ਤਾਂ ਇੱਥੇ ਲਾ ਦੇ ਬਰਾਤ ਸੁੱਕੀ ਨਹੀਂ ਮੁੜਦੀ ਜਿਹੜੇ ਸਾਹ ਤੇ ਗੱਲਾਂ ਚੱਲ ਰਹੀਆਂ ਨੇ ਉਤਰ ਗਿਆ ਸੱਚੀ ਮੁੱਝੀ ਉਤਰ ਗਿਆ ਉਹ ਖੇਤਾਂ ਵਿੱਚ ਦੀ 12:00 ਵਜੇ ਪਹੁੰਚਿਆ ਤੁਰ ਕੇ ਪਿੰਡ ਬਰਾਤ ਸਾਢੇ 12:00 ਆ ਗਈ ਉਧਰੋਂ ਤੇ ਜਿਹੜਾ ਉੱtre ਕਿਸੇ ਦੀ ਮਾਂ ਐ ਕਿਸੇ ਦੀ ਐ ਉਲੂ ਕਹਿੰਦੇ ਕੀ ਹੋ ਗਿਆ ਜੂਪਾ ਕਹਿੰਦਾ ਭਾਈ ਕੰਬਲ ਵਾਲੇ ਪਾਰੀ ਤੀ ਮਿਲਨੀ ਵਾਲੇ ਵਾਹਾਂ ਹੀ ਤੋੜਦਿਆਂ ਸਾਰਿਆਂ ਦੀਆਂ ਬਸ ਉਹ ਹਾਲ ਉਹ ਉੱਥੇ ਹੀ ਫਰੀਆਂ ਨੇ ਪੁਰਾਣੇ ਰਵਾਜਾਂ 'ਚ ਜੂਪੇ ਹੋਰਾਂ ਤੋਂ ਲੈ ਲੀਏ ਪਾ ਸਿੱਖਿਆ ਵੀ ਇੱਚੀ ਚਾ ਛੱਡਦੀ ਐ ਨਹੀਂ ਬਰਾਤਾ ਸੁੱਕੀਆਂ ਨਹੀਂ ਮੁੜਦੀਆਂ ਫੇਰ ਸੋ ਇਸ ਕਰਕੇ ਭੀਆਂ ਸਾਡੀਆਂ ਦੇਖੋ ਪੜਨ ਲਿਖਣ 'ਚ ਦੱਸੋ ਮੈਨੂੰ ਕਮ ਕਮੀਆਂ ਕੋਈ ਤੁਸੀਂ ਹੈਰਾਨ ਹੋ ਜਾਓਗੇ 10ਵੀਂ 'ਚੋਂ ਪਹਿਲੇ 3 ਪੋਜੀਸ਼ਨਾਂ ਤੇ ਕੌਣ ਆਈਆਂ ਕੁੜੀਆਂ 12ਵੀਂ ਜੋ ਪਹਿਲੇ 3 ਪੀਸ਼ਾਂ ਤੇ ਪੰਜਾਬ ਵਿੱਚ ਕੌਣ ਆਈਆਂ ਕੁੜੀਆਂ ਔਰ 10ਵੀਂ ਵਾਲਿਆਂ ਦਾ ਤਾਂ ਇਹ ਆ ਵੀ ਤਿੰਨੇ ਕੁੜੀਆਂ ਦੇ 650 ਚੋਂ 650 ਨੰਬਰ ਹੀ ਨੇ ਉਮਰ ਕਰਕੇ ਫਸ ਸੈਕਿੰਡ ਕੱਢਣੀਆਂ ਪੈ ਗਈਆਂ ਸਭ ਤੋਂ ਛੋਟੀ ਨੂੰ ਫਰਸਟ ਕੱਢਣਾ ਪੈ ਗਿਆ ਜਿਹੜੀ ਉਹਨਾਂ ਤੋਂ ਉਹ ਤੋਂ ਵੱਡੀ ਹੈ ਉਹਨੂੰ ਸੈਕਿੰਡ ਤੇ ਜਿਹੜੀ ਉਹ ਤੋਂ ਵੱਡੀ ਉਹਨੂੰ ਥਰਡ ਕੱਢਣਾ ਪੈ ਗਿਆ ਮੈਂ ਪੰਜਾਬ ਚੋਂ ਪਹਿਲੇ 10 ਨੰਬਰ ਵਾਲੇ 10ਵੀਂ ਵਾਲੇ ਬੱਚੇ ਬੁਲਾ ਲੇ ਪਹਿਲੇ 10 ਵਾਲੇ 12ਵੇਂ ਵਾਲੇ ਬੁਲਾ ਲੇ 20 ਹੋ ਗਏ 20 ਚੋਂ 19 ਕੁੜੀਆਂ ਨੇ ਇੱਕ ਮੁੰਡਾ ਆਇਆ ਮੈਂ ਉਹਨੂੰ ਜੱਫੀ ਪਾ ਲਿਓ ਮੈਂ ਕਿਹਾ ਸਾਡੀ ਕਮਿਊਨਿਟੀ ਦੀ ਇੱਜ਼ਤ ਰੱਖਤੀ ਹੋਏ ਪੜ ਪੜ ਲਿਆ ਕਰੋ ਕਦੇ ਪੜ ਲਿਆ ਕਰੋ ਫਸਟਾਈ ਹੈ ਹੈਨਾ ਭੱਤੇ ਧੀਆ ਸਾਨੂੰ ਅਸੀਂ ਜੰਮਣ ਤੋਂ ਪਹਿਲਾਂ ਹੀ ਮਾਰ ਦਿੰਨੇ ਆ ਮੌਕਾ ਤਾਂ ਦੇ ਕੇ ਦੇਖੋ ਤੁਸੀਂ ਸੋ ਇਸ ਕਰਕੇ ਸਾਡੀਆਂ ਧੀਆ ਨੂੰ ਸਾਡੇ ਪੁੱਤਾਂ ਨੂੰ ਅਸੀਂ ਪੜਾਈਏ ਨੌਕਰੀਆਂ ਅਸੀਂ ਆਪੀ ਦੇਵਾਂਗੇ ਪੜਾਓ ਕੰਪੀਟੀਸ਼ਨ ਵਾਲਾ ਪਲੱਸ 2 ਕਰਾ ਕੇ ਆਈਲਟਸ ਕਰਾ ਕੇ ਬਾਹਰ ਭੇਜਣਾ ਕੋਈ ਫਾਇਦਾ ਬਾਹਰੋਂ ਉਹ ਮੋੜੀ ਜਾਂਦੇ ਹੁਣ ਕੋਈ ਫਾਇਦਾ ਨਹੀਂ ਆਈਪੀਐਸ ਬਣਾਓ ਆਈਐਸ ਬਣਾਓ ਖੋਲਾਂਗੇ ਆਪਾਂ ਯੂਪੀਐਸਸੀ ਸੈਂਟਰ ਖੋਲਾਂਗੇ ਧੂਰੀ ਚ ਵੀ ਆਪਾਂ ਖੋਲਣਾ ਹੈ ਲਾਇਬ੍ਰੇਰੀ ਤਿਆਰੀ ਅਲੱਗ-ਪੱਖ ਯੂਪੀਐਸਸੀ ਸੈਂਟਰ ਖੋਲਾਂਗੇ ਸਾਰਿਆਂ ਬਾਅਦ ਤੇ ਫ੍ਰੀ ਪੜ੍ਹਾਈ ਡੀਸੀ ਬਣ ਕੇ ਨਿਕਲੋ ਐਸਐਸਪੀ ਬਣ ਕੇ ਨਿਕਲੋ ਵੱਡੇ ਅਫਸਰ ਬਣੋ ਧੂਰੀ ਵਾਲਿਆਂ ਨੇ ਜੋ ਤੂਰੀ ਵਾਲੇ ਨੇ ਕੀਤਾ ਕੰਮ ਮੈਂ ਤਾਂ ساری ਉਮਰ ਮੈਂ ਤਾਂ ਹਰੇਕ ਸਾਹ ਤੋਂ ਬਾਅਦ ਵੀ ਤੂਰੀ ਵਾਲੇ ਦਾ ਧੰਨਵਾਦ ਕਰੀ ਜਾਮਾਂ ਤਾਂ ਵੀ ਕਈ ਜਨਮ ਲੱਗ ਜਾਣਗੇ ਤੁਹਾਡਾ ਕਰਜ਼ਾ ਲਾਉਣ ਵਾਸਤੇ ਜਿਹੜਾ ਤੁਸੀਂ ਚੜਾਇਆ ਮੇਰੇ ਤੇ ਐਡੀ ਵੱਡੀ ਪੋਜੀਸ਼ਨ ਕਦੇ ਸੋਚੀ ਸੀ ਵੀ ਐਂ ਹੋ ਜਾਊਗਾ ਪਰ ਹਾਂ ਕੁਦਰਤ ਹੁੰਦੀ ਹੈ ਕਈ ਵਾਰੀ ਸੰਯੋਗ ਤੁਸੀਂ ਦੇਖੋ 16 ਮਈ 1992 ਨੂੰ ਮੇਰੀ ਪਹਿਲੀ ਕੈਸਟ ਆਈ ਸੀ 16 ਮਈ 1992 ਨੂੰ ਗੋਭੀ ਦੀ ਕੱਚੀ ਵਰਨੇ 17 17.5 ਸਾਲ ਦਾ ਸੀ ਮੈਂ 16 ਮਈ 2014 ਨੂੰ ਪਹਿਲੀ ਵਾਰ ਐਮਪੀ ਬਣਿਆ ਸੀ ਦੇਸ਼ ਦੇ ਰਿਜ਼ਲਟ 16 ਮਈ ਨੂੰ ਆਏ ਸੀ ਚਲੋ ਕੈਸਟ ਦੀ ਰੀਲੀਜ਼ਿੰਗ ਤਾਂ ਅਸੀਂ ਬਦਲ ਵੀ ਸਕਦੇ ਆ ਵੀ ਚਲ 16 ਹੀ ਵਾ 20 ਕਰ ਲੋ ਪਰ ਉਦੋਂ ਇਲੈਕਸ਼ਨ ਕਮਿਸ਼ਨ ਨੇ 16 ਮਈ ਅਨਾਉਂਸ ਕੀਤੀ ਸੀ ਨਾ ਵੀ ਉਹਦੇ ਗਿਣਤੀ ਹੋਊਗੀ ਹੋਰ ਦੇਖੋ ਪਹਿਲੀ ਵਾਰ ਮੈਂ ਦੇਸ਼ ਭਗਤ ਕਾਲਜ ਵਰਲਡ ਵਾਲ ਤੋਂ ਫਰਸਟ ਆਇਆ ਸੀ ਯੂਥ ਫੈਸਟੀਵਲ ਚ 1991 ਦੀ ਹੋਣੀ ਗੱਲ ਪਹਿਲਾਂ ਦੀ ਰਿਕਵੈਸਟਾਂ ਤੋਂ ਪਹਿਲਾਂ ਦੀ ਉਸ ਤੋਂ ਬਾਅਦ 2014 ਚ